ਜ਼ਿਲ੍ਹਾ Pathankot ਵਿੱਚ ਆਵਾਰਾ ਪਸ਼ੂਆਂ ਦੀ ਸਮੱਸਿਆ ਨੇ ਹੁਣ ਵਿਕਰਾਲ ਰੂਪ ਧਾਰਨ ਕਰ ਲਿਆ ਹੈ। ਇਨ੍ਹਾਂ ਆਵਾਰਾ ਪਸ਼ੂਆਂ ਕਾਰਨ ਅਕਸਰ ਹੀ ਕੋਈ ਨਾ ਕੋਈ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਕਾਰਨ ਹੁਣ ਤੱਕ ਕਈ ਲੋਕ ਆਪਣੀ ਕੀਮਤੀ ਜਾਨਾਂ ਗੁਆ ਚੁੱਕੇ ਨੇ। ਲੋਕਾਂ ਨੂੰ ਆ ਰਹੀ ਇਸ ਸਮੱਸਿਆ ਦੇ ਚੱਲਦਿਆਂ ਨਗਰ ਨਿਗਮ ਵੱਲੋਂ ਸ਼ਹਿਰ ਨੂੰ ਆਵਾਰਾ ਪਸ਼ੂਆਂ ਤੋਂ ਮੁਕਤ ਕਰਵਾਉਣ ਲਈ ਕਦਮ ਚੁੱਕੇ ਜਾ ਰਹੇ ਨੇ। ਨਿਗਮ ਵੱਲੋਂ ਜੈਪੁਰ ਦੀ ਇੱਕ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਹੈ, ਜਿਸ ਵੱਲੋਂ ਇਨ੍ਹਾਂ ਆਵਾਰਾ ਪਸ਼ੂਆਂ ਨੂੰ ਕੈਟਲ ਪਾਉਂਡ ਤੱਕ ਪਹੁੰਚਾਇਆ ਜਾਵੇਗਾ। ਕੰਪਨੀ ਨੂੰ ਇਸ ਕੰਮ ਦੇ ਬਦਲੇ ਪ੍ਰਤੀ ਪਸ਼ੂ 950 ਰੁਪਏ ਨਿਗਮ ਵੱਲੋਂ ਦਿੱਤੇ ਜਾਣਗੇ। ਇਸ ਸੰਬੰਧੀ ਜਦੋਂ ਨਿਗਮ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਲੋਕਾਂ, ਖਾਸ ਕਰਕੇ ਡੇਅਰੀ ਸੰਚਾਲਕਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਦਾ ਪਸ਼ੂ ਫੜਿਆ ਗਿਆ ਤਾਂ ਉਸ ਨੂੰ 5000 ਰੁਪਏ ਦਾ ਜੁਰਮਾਨਾ ਲਾਇਆ ਜਾਵੇਗਾ।
ਨਿਗਮ Pathankot ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਤਤਪਰ ਰਹਿੰਦਾ ਹੈ ਔਰ ਉਹਦੇ ਸਿਲਸਿਲੇ 'ਚ ਅੱਜ ਜਿਹੜੇ ਸਟ੍ਰੇ ਐਨੀਮਲਸ ਜਿਹੜੇ ਕਿ ਸ਼ਹਿਰ ਦੇ ਵਿੱਚ ਅਵਾਰਾ ਘੁੰਮਦੇ ਰਹਿੰਦੇ ਨੇ, ਜਿਹਨਾਂ ਕਰਕੇ ਕਈ ਵਾਰ ਐਕਸੀਡੈਂਟਸ ਵੀ ਹੋ ਜਾਂਦੇ ਨੇ ਔਰ ਕਈ ਵਾਰ ਲੋਕਾਂ ਨੂੰ ਆਪਣੀਆਂ ਜਾਨਾਂ ਵੀ ਗਵਾਉਣੀਆਂ ਪਈਆਂ, ਉਹਨਾਂ ਨੂੰ ਫੜ ਕੇ ਕੈਟਲ ਪੌਂਡ ਪਹੁੰਚਾਉਣ ਲਈ ਅਸੀਂ ਇੱਕ ਟੈਂਡਰ ਫਲੋਟ ਕੀਤਾ ਜੀ 1000 ਸਟ੍ਰੇ Animal ਨੂੰ ਚੁੱਕਣ ਦਾ। ਉਹ ਇੱਕ ਜੈਪੁਰ ਦੀ ਏਜੰਸੀ ਹੈ ਜਿਹਨੇ ਟੈਂਡਰ ਲਿਆ ਹੈ ਔਰ ਉਹਨਾਂ ਦੀ ਗੱਡੀ ਵੀ ਆਈ ਹੈ ਅੱਜ, 7-8 ਬੰਦੇ ਵੀ ਆਏ ਹੈ ਔਰ ਉਹ ਲਗਾਤਾਰ ਕੰਮ ਕਰਨਗੇ ਤੇ ਸ਼ਹਿਰ ਤੋਂ ਜਿੰਨੇ ਵੀ ਸਟ੍ਰੇ ਐਨੀਮਲਸ ਹੈ ਉਹਨਾਂ ਨੂੰ ਚੁੱਕ ਕੇ ਡੇਅਰੀ ਵਾਲ ਕੈਟਲ ਪੌਂਡ 'ਚ ਲਿਜਾਣਗੇ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਹੈ ਕਿ ਜੇ ਕੋਈ ਵੀ ਆਪਣੀ ਡੇਅਰੀ 'ਚੋਂ ਡੰਗਰ ਬਾਹਰ ਛੱਡਦਾ ਹੈ ਤੇ ਉਹ ਇਹਨਾਂ ਨੇ ਪਕੜ ਲਿਆ ਤੇ ਉਹਦਾ 5000 ਰੁਪਇਆ ਜੁਰਮਾਨਾ ਹੈ। 5000 ਰੁਪਇਆ ਲੈਣ ਤੋਂ ਬਿਨਾਂ ਅਸੀਂ ਉਹ ਡੰਗਰ ਨਹੀਂ ਛੱਡਾਂਗੇ। ਸੋ ਮੈਂ ਰਿਕੁਐਸਟ ਕਰਨਾ ਕਿ ਜਿਨ੍ਹਾਂ ਨੇ ਵੀ ਇੱਕ ਇੱਕ ਦੋ ਦੋ ਗਾਈਆਂ ਰੱਖੀ ਦੀਆਂ ਨੇ, ਉਹ ਉਹਨਾਂ ਨੂੰ ਘਰ 'ਚ ਬੰਨ੍ਹ ਕੇ ਰੱਖਣ, ਕਿਉਂਕਿ ਜਿਸਲੇ ਬਾਹਰ ਐਕਸੀਡੈਂਟ ਹੁੰਦਾ, ਹੋ ਸਕਦਾ ਤੁਹਾਡੀ ਜਿਹੜੀ Animal ਆ ਤੁਸੀਂ ਬਾਹਰ ਛੱਡਿਆ, ਤੁਹਾਡੇ ਸਕੂਟਰ 'ਚ ਵੱਜ ਕੇ ਤੁਹਾਨੂੰ ਹੀ ਨੁਕਸਾਨ ਪਹੁੰਚਾ ਦੇ। ਸੋ ਮੈਂ ਇੱਕ ਰਿਕੁਐਸਟ ਕਰਨਾ ਕਿ ਡੰਗਰ ਆਪਣੇ ਬੰਨ੍ਹ ਕੇ ਰੱਖੋ ਔਰ ਜਿੱਥੇ ਜਿੱਥੇ ਵੀ ਜ਼ਿਆਦਾ ਜ਼ਿਆਦਾ ਡੰਗਰ ਸਟ੍ਰੇ Animal ਹੈਗੇ ਨੇ, ਸਾਂਢ ਹੈਗੇ ਨੇ, ਉਹ ਸਾਨੂੰ ਕੰਟੈਕਟ ਕਰਨ, ਅਸੀਂ ਇਹਨਾਂ ਨੂੰ ਦੱਸਾਂਗੇ ਉੱਥੇ ਜਾਣ ਲਈ। ਜਿਹੜੇ ਕੈਟਲ ਕੈਚਰ ਦੇ ਬੰਦੇ ਆਏ ਨੇ, ਸੋ that ਉਹਨਾਂ ਲੋਕਾਂ ਨੂੰ ਉੱਥੋਂ ਰਾਹਤ ਮਿਲ ਸਕੇ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ DailyAjit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook page Ajit ਸਮਾਚਾਰ ਹਿੰਦੀ।
YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit WebTV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼, ਅਜੀਤ।